ਜਸਵੰਤ ਸਿੰਘ ਜੀ ਜਗਰਾਉਂ ਤੋਂ ਜਗਰਾਉਂ ਤੋਂ ਆਈ ਕੀ ਹੋਇਆ ਕਿ ਤੁਹਾਡੇ ਡੈਡੀ ਨਾਲ ਡੈਡੀ ਨੂੰ ਇਫੈਕਸ਼ਨ ਹੋ ਗਈ ਸੀ ਜੀ ਦੀਪਕਾ ਹਸਪਤਾਲ ਲੈ ਕੇ ਗਏ ਸੀ ਅਸੀਂ 5 ਦਿਨਾਂ ਤੋਂ ਅੱਜ ਦੇ ਦਿਨ ਤੜਕੇ 6 6:30 ਵਜੇ ਡੈਥ ਹੋ ਗਈ ਸਾਨੂੰ ਉਹ ਕਹਿੰਦੇ ਵੀ ਥੱਲੇ ਜਾ ਕੇ ਉਹਦਾ ਬੈਲ ਬੁੱਲ ਕਲੀਅਰ ਕਰਾਓ ਅਸੀਂ ਬੈਲ ਕਲੀਅਰ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਉਹ ਜਿਹੜੀਆਂ ਥੱਲੇ ਕੁੜੀਆਂ ਵਾਂ ਸਾਨੂੰ ਕਹਿੰਦੇ ਵੀ ਉੱਤੇ ਜਾਓ ਇਹ ਜਿੱਥੇ ਤੁਹਾਡਾ ਸੀਗਾ ਡੈਡੀ ਅਸੀਂ ਉੱਥੇ ਚਲੇ ਗਏ ਜਿਹੜੇ ਉਹ ਗਾਰਡ ਸੀ ਉਹ ਗਾਰਡਾਂ ਨੇ ਸਾਨੂੰ ਕਿਹਾ ਵਾ ਵੀ ਤੁਹਾਡੀ ਮੌਕਚਰ ਚ ਬੋਡੀ ਚਲੀ ਗਈ ਆ ਬਿਥਲੇ ਗੇਟ ਤੇ ਜਾ ਕੇ ਇੱਕ ਮੁਲਾਜ਼ਮ ਨੂੰ ਸਾਡੇ ਨੂੰ ਬੁਲਾਓ ਤੇ ਉਹ ਤੁਹਾਨੂੰ ਉੱਥੋਂ ਚਕਾਉਣਗੇ ਅਸੀਂ ਕਿਹਾ ਠੀਕ ਹੈ ਜੀ ਬੈਲ ਜੀ ਦਿਖਾਤੇ ਉਹਨਾਂ ਨੂੰ ਕਟਾਕ ਉੱਪਰ ਵੀ ਦਿਖਾਤੇ ਥੱਲੇ ਵੀ ਕਟਵਾ ਲੈ ਉਹਦੋਂ ਜਦੋਂ ਚਲੇ ਗਏ ਚੱਕ ਕੇ ਸਾਨੂੰ ਉਹਨੇ ਜਿੰਦਾ ਖੋਲਿਆ ਚਕਾ ਕੇ ਤਿੰਨ ਡੱਬੇ ਪਏ ਸੀ ਅੰਦਰ ਸਾਨੂੰ ਤਾਂ ਹੁਣ ਪਤਾ ਨਹੀਂ ਸੀ ਬੋਡੀ ਪੈਕ ਕੀਤੀ ਹੋਈ ਸੀ ਉਹਨਾਂ ਨੇ ਅਸੀਂ ਚੱਕੀ ਉਹਨੇ ਲਾਈ ਮੁੰਡੇ ਦੇ ਅੰਦਰ ਜਾ ਕੇ ਚਾਬੀ ਜਿੰਦਾ ਖੋਲਿਆ ਚਾਬੀ ਉਹਦੇ ਕੋਲ ਸੀ ਨਾ ਇਹ ਦੇ ਗਾਰਡ ਕੋਲ ਮੌਖਰ ਤੇ ਜਦੋਂ ਸਿਆਈ ਅਹੀ ਚਾਕੇ ਕੇ ਘਰੇ ਲਿਆ ਘਰੇ ਲਿਆ ਕੇ ਬੁੜੀਆਂ ਰੋਈ ਜਾਂਦੇ ਚਲ ਪਹਿਲੇ ਸਾਡੇ ਟੈਨਸ਼ਨ ਬਹੁਤ ਜ਼ਿਆਦਾ ਪਈ ਹੋਈ ਸੀਗੀ ਬੁਰਾ ਹਾਲ ਹੋਇਆ ਪਿਆ ਸਾਡਾ ਜਦੋਂ ਜੀ ਘਰੇ ਲਿਆਂਦੇ ਹੁਣ ਸਾਡੀ ਨਮਾਉਣ ਦੀ ਤਿਆਰੀ ਸੀਗੀ ਮੈਂ ਥੋੜਾ ਜਿਆ ਕੇ ਵੀ ਚਲੋ ਘਰ ਦੇ ਕਹਿਣ ਲੱਗੇ ਵੀ ਥੋੜਾ ਜਿਹਾ ਮੂੰਹ ਦੇਖੀਏ ਵੀ ਇੰਨੇ ਦਿਨਾਂ ਦੇ 5-6 ਦਿਨਾਂ ਤੋਂ ਬਾਹਰ ਸੀਗੇ ਬਾਹਲਾ ਕੁੜੀ ਘਰੀ ਜਾਂਦੀ ਸਾਡੀ ਮੇਰੀ ਭੈਣ ਜਦੋਂ ਮੂੰਹ ਦਿਖਾਉਣ ਲੱਗੇ ਤੇ ਉਹ ਲੇਡੀ ਸੀ ਜੀ ਬਾ ਲੇਡੀ ਦੀ ਬੋਡੀ ਨਹੀਂ ਸੀ ਕਿਸੇ ਹੋਰ ਲੇਡੀ ਦੀ ਸੀ ਹਾਂ ਲੇਡੀਸ ਦੀ ਸੀਗੀ ਜੀ ਤੇ ਉਹ ਜਦੋਂ ਭੈਣ ਨੇ ਜੈਦ ਕੀਤੀ ਦੇਖੀ ਗਿਆ ਲੇਡੀਸ ਬਰ ਇੱਕਦਮ ਅਸੀਂ ਪਰੇਸ਼ਾਨ ਹੋ ਗਏ ਫਿਰ ਇਥੇ ਮੱਲੇ ਸਾਡੇ ਰੌਲਾ ਪੈ ਗਿਆ ਵੀ ਇਹ ਕੀ ਤੁਹਾਨੂੰ ਹਸਪਤਾਲਾਂ ਨੇ ਦਿਖਾ ਕੇ ਨਹੀਂ ਤੋਰੀ ਅਸੀਂ ਕਿ ਸਾਰਾ ਕੁਝ ਦਿਖਾ ਕੇ ਤੋਰੇ ਪਰ ਆ ਚੱਕਰ ਨਹੀਂ ਹੁਣ ਇੱਥੇ ਰੁਕ ਪੈਕ ਖੋਲਿਆ ਤੇ ਬਸ ਲੇਡੀਸ ਨਿਕਲੀ ਜੀ ਹਸਪਤਾਲ ਵਾਲੇ ਫਿਰ ਆਪਦੀ ਗਲਤੀ ਨਹੀਂ ਮੰਨਦੇ ਨਹੀਂ ਜੀ ਮੰਨਦੇ ਨਹੀਂ ਗਲਤੀ ਨੂੰ ਨਹੀਂ ਮੰਨਦੇ ਕੋਛ ਨਹੀਂ ਉਹਨਾਂ ਦਾ ਉਹ ਤਾਂ ਸਾਨੂੰ ਕਹਿੰਦੇ ਬਿੱਲ ਨਹੀਂ ਕਲੀਅਰ ਕੀਤਾ ਤੇ ਬਿੱਲ ਅਸੀਂ 2 ਘੰਟੇ ਕੁੜੀਆਂ ਦੇ ਥੱਲੇ ਬੈਠੇ ਰਹੇ ਉਹ ਸਾਨੂੰ ਉੱਪਰ ਭੇਜਦਿਆ ਕਰਨ ਕਰੇ ਥੱਲੇ ਭੇਜਦਿਆ ਕਰਨ ਵੀ ਥੋੜਾ ਕਲੀਅਰ ਨਹੀਂ ਹੋਇਆ ਬਿੱਲ ਵਾਲੇ ਅਸੀਂ ਉੱਤੋਂ ਆਏ ਥੱਲੇ ਫਿਰ ਉਹਨਾਂ ਨੇ ਆਪ ਫੋਨ ਲਾਇਆ ਉੱਤੇ ਵੀ ਇਹਨਾਂ ਦਾ ਭੇਲ ਭੇਜੋ ਬਿੱਲ ਜਿਵੇਂ ਜਿਵੇਂ ਸਾਡੇ ਪੈਸੇ ਜਮ੍ਹਾਂ ਕਰਾਏ ਸੀ ਰਸੀਦਾਂ ਦਿਖਾਈਆਂ ਉਹਨਾਂ ਨੂੰ ਉਹ ਕਰੇ ਥੋੜਾ ਇੰਨਾ ਬਿੱਲ ਬਣ ਗਿਆ ਹੁਣ ਜਿਵੇਂ ਲਾਸਟ ਵਾਲੇ ਦਿਨ ਉਹਨਾਂ ਨੇ 20300 ਰੁਪਇਆ ਲਿੱਤਾ ਸਾਡੇ ਕੋਲ 14 ਰੁਪਏ 231460 ਕੋ ਰਸੀਦ ਜਿਹੜੇ ਪਹਿਲਾਂ ਸੀਗੇ ਪੈਸੇ ਜਮਾਉ ਲੱਗ ਸੀ ਜਿਹੜੀ ਅੱਜ ਜਿੱਦੇ ਛੁੱਟੀ ਲੱਤੀ ਆ ਸੀ ਉਹ ਜਾ ਕੇ ਜੇ ਉੱਪਰ ਗਈ ਸੀ ਉਹ ਤੁਹਾਨੂੰ ਦੱਸ ਹੀ ਦਿੱਤੀ ਪਹਿਲਾਂ ਗੱਲ ਆ ਸੀ ਵੀ ਲੇਡੀ ਸੀ ਉਹ ਆਏ ਆ ਇੱਥੇ ਹਸਪਤਾਲ ਵਾਲੇ ਡੈਡੀ ਦੀ ਬੋਡੀ ਲੈ ਕੇ ਕਿ ਨਹੀਂ ਉਹ ਜਿਨ੍ਹਾਂ ਦੀ ਲੇਡੀ ਸੀ ਸੀ ਉਹ ਆਏ ਸੀਗੇ ਜੀ ਉਹ ਆਏ ਸੀ ਹਾਂਜੀ ਉਹ ਆਪ ਗੱਡੀ ਜਿਹੜੀ ਛੱਡ ਕੇ ਗਈ ਸੀ ਇਹਨੂੰ ਉਹੀ ਮੁੰਡਾ ਗੱਡੀ ਵਾਲਾ ਛੱਡ ਕੇ ਗਿਆ ਤੇ ਹੁਣ ਸਾਡੀ ਬੋਡੀ ਛੱਡ ਗਿਆ ਆਪ ਦੀ ਉਹਨਾਂ ਦੀ ਲੇਡੀ ਸੀ ਦੀ ਲੈ ਗਿਆ ਜੀ ਉਹ ਲੇਡੀਆਂ ਕਿੱਥੋਂ ਦੇ ਸੀ? ਉਹ ਲੁਧਿਆਣੇ ਦੇ ਸੀਗੇ ਜੀ। ਹਾਂ ਉਹ ਹਾਂ ਲੁਧਿਆਣੇ ਦੇ ਸੀਗੇ। ਠੀਕ ਹੈ। ਹਾਂ ਜੀ ਹਸਪਤਾਲ ਦੀ ਨਲਕੀ ਕਰਕੇ ਬੜਾ ਖੱਜਲ ਖਵਾਰ ਹੋਣਾ। ਹਾਂ ਜੀ ਹਾਂ ਜੀ ਹਾਂ ਜੀ ਬਹੁਤ ਜ਼ਿਆਦਾ ਜੀ। ਇਹ ਤਾਂ ਜਿਸਕਾਰਾ ਕਰਦਣੇ ਕੁਜਰਤੀ ਅਸੀਂ ਦੇਖਣ ਲੱਗੇ ਨਿਵਾਉਣ ਲੱਗੇ ਸਾਨੂੰ ਪਤਾ ਲੱਗ ਗਿਆ। ਇੱਥੇ ਸਰ ਮੇਰੇ ਗਵਾਨ ਦੇ ਅੰਦਰ ਇੱਕੋ ਜਗਿੰਦਰ ਸਿੰਘ ਨਾਮ ਦੇ ਸਾਡੇ ਮਤਲਬ ਅੰਕਲ ਜੀ ਲੱਗਦੇ ਸੀਗੇ। ਜਿਨ੍ਹਾਂ ਨੂੰ ਚੈਸਟ ਇਨਫੈਕਸ਼ਨ ਹੋ ਗਈ ਸੀ ਤੇ ਜਿਨ੍ਹਾਂ ਨੂੰ ਪਹਿਲਾਂ ਇੱਥੇ ਰੱਖਿਆ ਸਿਵਲ ਹਸਪਤਲ ਫਿਰ ਲੁਧਿਆਣੇ ਇਹਨਾਂ ਨੇ ਰੈਫਰ ਕਰਤਾ ਸੀ ਦੀਪਕ ਹਸਪਤਲ ਲੁਧਿਆਣਾ ਚ ਲੈ ਗਏ ਸੀਗੇ ਇਹ ਪੰਜ ਛੇ ਦਿਨ ਉੱਥੇ ਡਾਕ ਰਹੇ ਅੱਜ ਸਵੇਰੇ ਮੈਨੂੰ ਇਹਨਾਂ ਦਾ ਫੋਨ ਆਇਆ ਵੀ ਉਹਨਾਂ ਦੀ ਮੌਤ ਹੋ ਗਈ ਆ ਵੀ ਤੁਸੀਂ ਇੱਥੇ ਪ੍ਰਬੰਧ ਕਰੋ ਸੀ ਬੋਡੀ ਲੈ ਕੇ ਆਉਨੇ ਆ ਚਲੋ ਜੀ ਇਹ ਜਦੋਂ ਜਦੋਂ ਤੂਟ ਤੂਟ ਚੰ ਘੰਟੇ ਨਾ ਆਏ ਮੈਂ ਉਹਨਾਂ ਨੂੰ ਫੋਨ ਲਾਇਆ ਕਹਿੰਦੇ ਵੀ ਅਸੀਂ ਬੈਲ ਬੁਲ ਕਰਾਉਣ ਲਈ ਲੇਟ ਹੋ ਗਿਆ ਥੋੜਾ ਜਿਹਾ ਸਾਡਾ ਕਲੀਅਰ ਹੋਵੇ ਤੁਰਪੇ ਆ ਘਰੇ ਪਹੁੰਚੇ ਬਾਡੀ ਕਵੜ ਸੀ ਮੈਂ ਪੁੱਛਿਆ ਕਵੜ ਕਿਉਂ ਕਹਿੰਦੇ ਵੀ ਡਾਕਟਰਾਂ ਨੇ ਕਿਹਾ ਵੀ ਇਹਨੂੰ ਤੁਸੀਂ ਜਲਦੀ ਖੋਲਣਾ ਨਹੀਂ ਹੈਗਾ ਵੀ ਇਹਨੂੰ ਕੋਈ ਮੈਡੀਸਨ ਵਗੈਰਾ ਲਾਈ ਹੋਈ ਹੈ ਇਨਫੈਕਸ਼ਨ ਤੋਂ ਚਲੋ ਹੈਰਾਨੀ ਹੋਈ ਜੀ ਜਦੋਂ ਲੇਡੀਜ਼ ਨੇ ਦੇਖਿਆ ਨਮੋਹੰਦੀ ਤਿਆਰੀ ਕੀਤੀ ਤਾਂ ਮਨ ਨੂੰ ਇੱਕ ਬਹੁਤ ਵੱਡੀ ਮਹਿਕਮਾ 6:00 ਵਜੇ ਵੀ ਇੰਨੀ ਇੱਕ 6:00 ਵਜੇ ਆ ਵੀ ਇੱਕ ਲੇਡੀਜ਼ ਦੀ ਜਿਹੜੀ ਬਾਡੀ ਸੀ ਉਹ ਦੇਖੀ ਤਾਂ ਸਾਨੂੰ ਹੈਰਾਨੀ ਹੋਈ ਤਾਂ ਅਸੀਂ ਤੁਰੰ ਆਪਸ਼ਨ ਤੇ ਵੀ ਜਿਹੜਾ ਸਟਾਫ ਸੀਗਾ ਤੁਹਾਨੂੰ ਪਤਾ ਹੀ ਆ ਉਹ ਕਦੇ ਇੱਧਰ ਅਸੀਂ ਗੱਲ ਕਰਾਉਂਦੇ ਹਾਂ ਜੀ ਇਹ ਕਰਦੇ ਆ ਉਹ ਕਰਦੇ ਹੋ ਇੱਥੇ ਤਾਂ ਕਹਿ ਦਿੱਤਾ ਗਿਆ ਵੀ ਤੁਸੀਂ ਗਲਤ ਬੋਡੀ ਚੱਕ ਕੇ ਲੈ ਗਏ ਤੁਹਾਡੇ ਬਿੱਲ ਨਹੀਂ ਕਲੀਅਰ ਹੋਏ ਸੀ ਦੇਖੋ ਬਲਕਿ ਬਿੱਲ ਕਲੀਅਰ ਹੋਏ ਤਾਂ ਦੀ ਬੋਡੀ ਜਿੱਤੀ ਬੋਡੀ ਸਟਾਫ ਨੇ ਦਿੱਤੀ ਮਾਰਚਰੀ ਜੋ ਕੱਢ ਕੇ ਦਿੱਤੀ ਆ ਜੀ ਤੇ ਜਦੋਂ ਮੈਂ ਮਾਲਕ ਨਾਲ ਵੀ ਗੱਲ ਕੀਤੀ ਆ ਮਤਲਬ ਉਹਨਾਂ ਦਾ ਹੀ ਰੁਪਈਆ ਬਹੁਤਾ ਵਧੀਆ ਨਹੀਂ ਸੀਗਾ ਕਹਿਣ ਦਾ ਮਤਲਬ ਕੁੱਲ ਮਿਲਾ ਕੇ ਕੋਈ ਨਹੀਂ ਔਰਤ ਦੀ ਸਾਡੇ ਕੋਲੇ ਸਤਿਕਾਰਯੋਗ ਮਾਤਾ ਦੀ ਬੋਡੀ ਆਈ ਉਹਨਾਂ ਦਾ ਪਰਿਵਾਰ ਵੀ ਪਰੇਸ਼ਾਨ ਸੀਗਾ ਜੀ ਇਹ ਇਧਰ ਹੋਏ ਵੀ ਪਰੇਸ਼ਾਨ ਹੋਏ ਅੱਜ ਮਤਲਬ ਕਹਿ ਲਾ ਵੀ ਹਜ਼ਾਰਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਇਹਦੇ ਨਾਲ ਇੱਕ ਹਸਪਤਾਲ ਦੀ ਗਲਤੀ ਨਾਲ ਹਸਪਤਾਲ ਨੇ ਲਾਇਜ਼ ਨਹੀਂ ਕੀਤਾ ਬਹੁਤ ਦੁੱਖ ਵਾਲੀ ਗੱਲ ਆ ਕੀ ਮੰਗ ਕਰਦੇ ਹੋ ਵੀ ਅੱਗੇ ਤੋਂ ਇਹ ਮੰਗ ਕਰਦੇ ਆ ਜੀ ਦੇਖੋ ਜਿਹੜੇ ਜ਼ਿੰਮੇਵਾਰ ਲੋਕ ਨੇ ਹਸਪਤਾਲ ਦੇ ਜਿਹੜੇ ਲੋਕ ਨੇ ਹਸਪਤਾਲ ਉਹਨਾਂ ਤੇ ਕਾਰਵਾਈ ਕਰੇ ਵੀ ਇਦਾਂ ਦੀ ਭਵਿੱਖ ਦੇ ਅੰਦਰ ਗਲਤੀ ਨਾ ਹੋਵੇ ਕਿਸੇ ਦੀ ਵੀ ਜੜੀਆਂ ਭਾਵਨਾਵਾਂ ਹੈਗੀਆਂ ਆਸਤਾਵਾਂ ਹੈਗੀਆਂ ਖੱਜਲ ਖਵਾਰ ਨਾ ਹੋਣਾ ਪਵੇ ਜੀ ਅੱਜ ਬੜੀ ਖੱਜਲ ਖਵਾਰੀ ਹੋਈ ਹੈ ਜੀ ਬਹੁਤ ਜ਼ਿਆਦਾ ਜੀ ਦੇਖੋ ਇਹ ਸੰਸਕਾਰ ਕਰ ਦਿੰਦੇ ਜਾਂ ਕੁਝ ਵੀ ਹੋ ਜਾਂਦਾ ਜਾਂ ਉਹੀ ਓਹੋ ਨੇਪਰੇ ਚੜਨ ਗਿਆ ਨਹੀਂ ਤਾਂ ਅੱਜ ਬਹੁਤ ਵੱਡਾ ਇੱਕ ਪਾਪ ਹੋ ਜਾਣਾ ਸੀਗਾ ਜੀ ਕਿਸੇ ਹੋਰ ਦੀ ਬੋਡੀ ਸੀ ਤੇ ਬਿਲਕੁਲ ਬਿਲਕੁਲ ਜੀ ਬਹੁਤ ਮੈਂ ਦੋਨਾਂ ਪਰਿਵਾਰਾਂ ਲਈ ਬਹੁਤ ਹੀ ਇੱਕ ਮਤਲਬ ਕਹਿ ਲੋ ਵੀ ਨਾ ਸਾਰੀ ਭੁੱਲਣ ਵਾਲਾ ਜਿਹੜਾ ਦੁੱਖ ਸੀ ਕਸ਼ਟ ਸੀ ਉਹ ਮੰਨ ਨੂੰ ਰਹਿਣਾ ਸੀਗਾ ਉਹ ਜਿਹਦੀ ਔਰਤ ਦੀ ਬੋਡੀ ਸੀ ਉਹ ਵੀ ਲੁਧਿਆਣੇ ਤੋਂ ਸੀਗੇ ਉਹ ਵੀ ਲੁਧਿਆਣੇ ਤੋਂ ਸੀ ਉਹਨਾਂ ਨੇ ਮੇਰੇ ਖਿਆਲ ਪੁਲਿਸ ਕੰਪਲੇਂਟ ਵੀ ਕੀਤੀ ਆ ਹੁਣ ਇਹ ਤਾਂ ਦੇਖਣਾ ਹੋਏਗਾ ਵੀ ਇਹ ਵੱਡਾ ਹਸਤਾਲਾ ਜੀ ਉਤੇ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ ਪਰ ਉਹਨਾਂ ਨੇ ਪੁਲਿਸ ਨੂੰ ਕੰਪਲੀਟ ਕੀਤੀ ਆ ਅਸੀਂ ਉਹਨਾਂ ਨੂੰ ਬੜੇ ਰਿਸਪੈਕਟਫੁਲੀ ਤਰੀਕੇ ਨਾਲ ਬੋਡੀ ਦਿੱਤੀ ਕਿਉਂਕਿ